ਤੁਸੀਂ ਇੱਧਰ ਦੀ ਪੁਲਿਸ ਨੂੰ ਦੇਖਿਆ, ਮੈਂ ਉਧਰ ਦੀ ਪੁਲਿਸ ਵਾਲਾ, ਤੇ ਜਿੱਦਾਂ ਬੰਦੇ ਵੀ ਸਾਰੇ ਇੱਕੋ ਜਿਹੇ ਹੁੰਦੇ ਨੇ, ਉਸ ਤਰ੍ਹਾਂ ਪੁਲਿਸ ਵੀ ਇੱਕੋ ਜਿਹੀ ਹੁੰਦੀ ਹੈ।
ਕਿਉਂਕਿ ਇੱਕ ਆਰਟਿਸਟ ਨੂੰ ਇੱਕ ਬਹੁਤ ਵਧੀਆ ਕਨਸੈਪਟ ਜਦੋਂ ਮਿਲਦਾ, ਇੱਕ ਬਹੁਤ ਸੋਹਣੀ ਟੀਮ ਤੇ ਇੱਕ ਬਹੁਤ ਸੋਹਣੀ ਫਿਲਮ ਦਾ ਜਦੋਂ ਹਿੱਸਾ ਬਣਨ ਦਾ ਮੌਕਾ ਮਿਲਦਾ ਹੈ, ਤਾਂ ਇਸ ਤੋਂ ਵੱਧ ਕੁਝ ਨਹੀਂ ਚਾਹੀਦਾ।
ਔਰ ਪਹਿਲੀ ਵਾਰੀ ਪਤਾ ਲੱਗਾ ਕਿ ਵਾਕਈ ਜਿਹੜੇ ਵੱਡੇ ਕਲਾਕਾਰ ਨੇ ਨਾ, ਉਹ ਵੱਡੇ ਕਿਉਂ ਨੇ ਤੇ ਕਿਵੇਂ ਵੱਡੇ ਨੇ। ਔਰ ਸੀਰੀਅਸਲੀ, ਮਤਲਬ
रोना आ रहा है?
ਹਾਂ, ਬਹੁਤ ਖੁਸ਼ੀ ਹੋਈ।
ਵਧੀਆ ਮਾਹੌਲ ਦੇ ਵਿੱਚ ਜਿਹੜੀ ਫਿਲਮ ਹੈ, ਇਹ ਸ਼ੂਟ ਹੋਈ ਲਖਨਊ ਦੇ ਵਿੱਚ, ਕਸ਼ਮੀਰ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਹੋਰ ਕਈ ਥਾਵਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਲਈ ਬੜਾ ਇਹ ਮੁਕੱਦਸ ਟਾਈਮ ਸੀ ਜੀ, ਜਦੋਂ ਰਾਜੀਵ ਹੋਰਾਂ ਨੇ ਮੈਨੂੰ ਇਸ ਫਿਲਮ ਵਾਸਤੇ ਨਿਯੋਤਾ ਦਿੱਤਾ। ਔਰ ਸਭ ਤੋਂ ਖੁਸ਼ੀ ਦੀ ਗੱਲ ਸੀ ਕਿ ਰਾਜ ਜੀ ਹੋਰੀਂ, ਕਿਉਂਕਿ ਆਪਣੇ ਆਪ ਦੇ ਵਿੱਚ ਰੰਗਮੰਚ, ਟੀਵੀ ਔਰ ਫਿਲਮਾਂ ਦੀ ਇੱਕ ਬਹੁਤ ਵੱਡੀ ਸੰਸਥਾ ਨੇ, ਔਰ ਇਹਨਾਂ ਦੇ ਨਾਲ ਥੋੜਾ ਸਮਾਂ ਸੈੱਟ ਦੇ ਉੱਤੇ ਵਿਚਰਦਿਆਂ, ਇਹਨਾਂ ਦੇ ਨਾਲ ਕੰਮ ਕਰਦਿਆਂ, ਇਹਨਾਂ ਤੋਂ ਸਿੱਖਦਿਆਂ ਮੈਂ ਬਹੁਤ ਕੁਝ ਸਿੱਖਿਆ ਔਰ ਮੇਰੇ ਲਈ ਇਹ ਬਹੁਤ ਹੀ ਖੂਬਸੂਰਤ ਅਹਿਸਾਸ ਹੈ। ਰਾਜੀਵ ਕਿਉਂਕਿ ਸਾਡੇ ਸ਼ਹਿਰ ਤੋਂ ਹੈ, ਰੰਗਮੰਚ ਤੋਂ ਹੈ, ਤੇ ਮੈਂ ਇਹਨਾਂ ਦੀ ਸਾਰੀ ਜਰਨੀ ਨੂੰ ਦੇਖਿਆ ਹੋਇਆ ਹੈ ਕਿ ਕਿਵੇਂ ਇਹਨਾਂ ਨੇ ਰੰਗਮੰਚ ਵਿੱਚ ਸ਼ੁਰੂਆਤ ਕੀਤੀ, ਫਿਰ ਪਟਿਆਲਾ ਯੂਨੀਵਰਸਿਟੀ ਤੋਂ ਥੀਏਟਰ ਦੀ ਐਮਏ ਕਰਨ ਤੋਂ ਬਾਅਦ ਬੰਬੇ ਜਾ ਕੇ ਬਹੁਤ ਸਾਰਾ ਕੰਮ ਕੀਤਾ। ਪਹਿਲੀ ਫਿਲਮ ਕੀਤੀ ਲਵ ਪੰਜਾਬ, ਮੈਂ ਉਹਦਾ ਹਿੱਸਾ ਸੀ। ਤੇ ਗੁਰੂ ਹੋਰਾਂ ਨੂੰ ਮਿਲ ਕੇ ਵੀ ਬਹੁਤ ਅੱਛਾ ਲੱਗਾ। ਬਹੁਤ ਹੀ ਪੁਰਖਲੂਸ ਔਰ ਬੜਾ ਮੁਹੱਬਤੀ ਮਾਝੇ ਦਾ ਇਹ ਮੁੰਡਾ ਅੱਜ ਪੂਰੀ ਦੁਨੀਆ ਦੇ ਨਕਸ਼ੇ ਤੇ ਛਾਇਆ ਹੋਇਆ ਹੈ। ਤੋ ਬੜੀ ਖੁਸ਼ੀ ਵਾਲੀ ਗੱਲ ਹੈ, ਗੁਰਸ਼ਬਦ ਦੇ ਨਾਲ ਮੈਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਬਾਕੀ ਵੀ ਸਾਰੇ ਮੇਰੇ ਆਪਣੇ ਨੇ, ਤੇ ਇਸ ਫਿਲਮ ਦਾ ਹਿੱਸਾ ਬਣ ਕੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦਾ। ਬੜੇ ਹੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਫਿਲਮ ਹੈ, ਇਹ ਸ਼ੂਟ ਹੋਈ ਲਖਨਊ ਦੇ ਵਿੱਚ, ਕਸ਼ਮੀਰ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਹੋਰ ਕਈ ਥਾਵਾਂ ਦੇ ਵਿੱਚ। ਤੇ ਜਿੱਥੋਂ ਤੱਕ ਮੇਰਾ ਕਿਰਦਾਰ ਹੈ, ਤੁਸੀਂ ਇੱਧਰ ਦੀ ਪੁਲਿਸ ਨੂੰ ਦੇਖਿਆ ਹੈ, ਮੈਂ ਉਧਰ ਦੀ ਪੁਲਿਸ ਵਾਲਾ, ਤੇ ਜਿੱਦਾਂ ਬੰਦੇ ਵੀ ਸਾਰੇ ਇੱਕੋ ਜਿਹੇ ਹੁੰਦੇ ਨੇ, ਉਸ ਤਰ੍ਹਾਂ ਪੁਲਿਸ ਵੀ ਇੱਕੋ ਜਿਹੀ ਹੁੰਦੀ ਹੈ। ਤੇ ਬਾਕੀ ਤੁਸੀਂ ਫਿਲਮ 'ਚ ਦੇਖੋਗੇ। ਸੋ ਸਾਰੀ ਟੀਮ ਲਈ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ। ਮੈਂ ਅਨੁਜ ਜੀ ਦਾ, ਜੇਠ ਜੀ ਦਾ ਔਰ ਸੈਵਨ ਸਕਾਈ ਫਿਲਮਸ ਦਾ ਬਹੁਤ ਬਹੁਤ ਧੰਨਵਾਦੀ ਹਾਂ ਇਸ ਫਿਲਮ ਦਾ ਹਿੱਸਾ ਬਣ ਕੇ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਮੈਂ
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ thanks ਕਰੂੰਗੀ ਰਾਜੀਵ ਜੀ ਦਾ ਤੇ ਸਾਡੇ ਪ੍ਰੋਡਿਊਸਰ ਸਾਹਿਬਾਨ ਦਾ। ਉਸ ਤੋਂ ਬਾਅਦ ਰਾਜ ਬੱਬਰ ਜੀ ਦਾ, ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਰਾਜ ਬੱਬਰ ਜੀ ਨਾਲ ਫਿਲਮ ਕਰ ਰਹੇ ਹਾਂ। ਦੂਜੀ ਪਿਆਰਾ ਸਾਡਾ ਗੁਰੂ, ਇਹਨਾਂ ਦੇ ਤਾਂ ਮਤਲਬ ਅਸੀਂ ਜਦੋਂ ਸ਼ੂਟ ਕਰਦੇ ਸੀ, ਐਦਾਂ ਗੱਡੀਆਂ ਦੇ ਕਾਫਲੇ ਰੁਕ ਜਾਂਦੇ ਸੀ ਤੇ ਸਾਨੂੰ ਨਿਕਲਣਾ ਬੜਾ ਮੁਸ਼ਕਿਲ ਹੋ ਜਾਂਦਾ ਸੀ। ਇੰਨਾ ਪਿਆਰਾ ਬੱਚਾ, ਜਿਨ੍ਹਾਂ ਨੂੰ ਅਸੀਂ ਜਦੋਂ ਗਾਉਂਦੇ ਦੇਖਦੇ ਤਾਂ ਮਤਲਬ ਇਹ ਲੱਗਦਾ ਹੁੰਦਾ ਸੀ, ਇਹ ਸੋਚਿਆ ਨਹੀਂ ਸੀ ਵੀ ਅਸੀਂ ਗੁਰੂ ਦੇ ਨਾਲ ਕੰਮ ਕਰਾਂਗੇ। ਤੇ ਬਹੁਤ ਖੁਸ਼ੀ ਹੋ ਰਹੀ ਹੈ, ਮਤਲਬ ਆਪਣੇ ਆਪ ਨੂੰ ਲੱਕੀ ਸਮਝਦੇ ਹਾਂ, ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਇੰਨੀ ਸੋਹਣੀ ਟੀਮ ਨਾਲ ਕੰਮ ਕਰਦੇ ਹਾਂ। ਗੁਰਸ਼ਬਦ ਤੇ ਹਰਦੀਪ ਜੀ, ਇਹਨਾਂ ਦੇ ਨਾਲ ਮੈਂ ਪਹਿਲਾਂ ਵੀ ਕੰਮ ਕਰ ਚੁੱਕੀ ਹਾਂ। ਨੇਹਾ ਤੇ ਇਹ ਸਾਰੀ ਟੀਮ ਦੇ ਨਾਲ ਪਹਿਲਾਂ ਵੀ ਮੈਂ ਕੰਮ ਕੀਤਾ ਹੈ। ਤੇ ਈਸ਼ਾ ਬਹੁਤ ਚੁਲਬੁਲੀ, ਬੜੀ ਬਹੁਤ ਪਿਆਰੀ ਲੱਗਦੀ ਹੈ। ਇਹਦੇ ਲਈ ਮੈਨੂੰ ਕੁਝ ਸ਼ਬਦ ਨਹੀਂ ਆ ਰਹੇ ਕਿ ਕੰਮ ਕਰਦੇ ਬੜਾ ਅੱਛਾ ਲੱਗ ਰਿਹਾ ਸੀ। ਇਹ ਨਹੀਂ ਲੱਗਦਾ ਹੁੰਦਾ ਸੀ ਕਿ ਈਸ਼ਾ ਐਕਟਿੰਗ ਕਰ ਰਹੀ ਹੈ ਜਾਂ ਕੀ ਕਰ ਰਹੀ ਹੈ, ਮਤਲਬ ਬਹੁਤ ਨੈਚੁਰਲ ਕਲਾਕਾਰ ਨੇ। ਤੇ ਮੈਂ ਬਾਰ-ਬਾਰ thanks ਹੀ ਕਰੂੰਗੀ। ਖੁਸ਼ੀ ਹੋ ਰਹੀ ਹੈ ਔਰ ਮਨ ਦੇ ਵਿੱਚ ਬਹੁਤ ਇੱਕ ਕਾਹਲੀ ਜਿਹੀ ਹੈ ਵੀ ਇਹ ਫਿਲਮ ਛੇਤੀ ਛੇਤੀ ਆ ਜੇ ਤੇ ਤੁਹਾਡੇ ਤੱਕ ਪਹੁੰਚੇ, ਕਿਉਂਕਿ ਇੱਕ ਆਰਟਿਸਟ ਨੂੰ ਇੱਕ ਬਹੁਤ ਵਧੀਆ ਕਨਸੈਪਟ ਜਦੋਂ ਮਿਲਦਾ, ਇੱਕ ਬਹੁਤ ਸੋਹਣੀ ਟੀਮ ਤੇ ਇੱਕ ਬਹੁਤ ਸੋਹਣੀ ਫਿਲਮ ਦਾ ਜਦੋਂ ਹਿੱਸਾ ਬਣਨ ਦਾ ਮੌਕਾ ਮਿਲਦਾ ਹੈ, ਤਾਂ ਇਸ ਤੋਂ ਵੱਧ ਕੁਝ ਨਹੀਂ ਚਾਹੀਦਾ। ਬਾਕੀ ਤੁਹਾਡਾ ਸਾਰਿਆਂ ਦਾ ਅਸੀਂ thanks ਕਰਦੇ ਹਾਂ ਦਿਲ ਤੋਂ ਕਿ ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ ਤੇ ਸਾਨੂੰ ਤੁਸੀਂ ਪੂਰਾ ਸਾਥ ਦਿੰਦੇ ਹੋ, ਤੇ ਇਸ ਫਿਲਮ ਦਾ ਵੀ ਤੁਸੀਂ ਵੱਧ ਤੋਂ ਵੱਧ ਪ੍ਰਮੋਸ਼ਨ ਕਰਨੀ ਹੈ ਤੇ ਵੱਧ ਤੋਂ ਵੱਧ ਤੁਹਾਡੇ ਸਾਥ ਦੀ ਜ਼ਰੂਰਤ ਹੈ। ਸੋ ਮੈਂ ਐਂਡ ਤੇ ਫੇਰ ਸਾਰਿਆਂ ਦਾ, ਸਾਡੇ ਕਾਮਿਕ, ਉਹਨਾਂ ਦਾ ਨਾਮ ਰਹਿ ਗਿਆ ਸੀ, ਸੋ ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ thanks. ਮੈਂ ਮਤਲਬ ਮੇਰੇ ਤੋਂ ਖੁਸ਼ੀ ਸੰਭਾਲੀ ਨਹੀਂ ਜਾਂਦੀ ਤੇ ਹੁਣ ਮੇਰੇ ਕੋਲ ਸ਼ਬਦ ਵੀ ਹੈ ਨਹੀਂ। So thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੈਲੋ ਨੇਹਾ ਜੀ।
ਵੈਸੇ ਗੱਲਾਂ ਤੇ ਮੈਂ ਮਤਲਬ ਇੰਨੀਆਂ ਜ਼ਿਆਦਾ ਗੱਲਾਂ ਹੈ ਕਿ ਮੈਂ ਹੁਣ ਜੇ ਕਰਨ ਲੱਗੀ ਤੇ ਫਿਰ ਤੇ ਬਹੁਤ ਟਾਈਮ ਲੱਗੇਗਾ।
ਕਰ ਹੀ ਲਓ ਅੱਜ।
ਪਰ ਜਿਹੜੀ ਕੁਝ ਮਤਲਬ ਜੋ ਮੈਂ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਇੰਨੀ ਪਿਆਰੀ ਟੀਮ, ਇੰਨੀ ਪਿਆਰੀ ਟੀਮ ਮੈਨੂੰ ਸ਼ਾਇਦ ਮੈਂ 12-13 ਫਿਲਮਾਂ ਕਰ ਰਹੀ ਹਾਂ, ਪਰ ਮੈਨੂੰ ਇੰਨੀ ਪਿਆਰੀ ਟੀਮ ਕਦੀ ਨਹੀਂ ਮਿਲੀ।
ਕਰ ਲਓ, ਕਰ ਲਓ।
ਔਰ ਪਹਿਲੀ ਵਾਰੀ ਪਤਾ ਲੱਗਾ ਕਿ ਵਾਕਈ ਜਿਹੜੇ ਵੱਡੇ ਕਲਾਕਾਰ ਨੇ ਨਾ, ਉਹ ਵੱਡੇ ਕਿਉਂ ਨੇ ਤੇ ਕਿਵੇਂ ਵੱਡੇ ਨੇ। ਔਰ ਸੀਰੀਅਸਲੀ ਮਤਲਬ
ਰੋਣਾ ਆ ਰਿਹਾ ਹੈ?
ਹਾਂ, ਬਹੁਤ ਖੁਸ਼ੀ ਹੋਈ।
ਨੇਹਾ ਦੇ ਕਮਾਲ ਵਿੱਚ।
Good artist.
ਪਰ ਸੀਰੀਅਸਲੀ ਕਿ ਮਜ਼ਾ ਆ ਗਿਆ। ਤੇ ਤੁਸੀਂ ਸੋਚ ਸਕਦੇ ਹੋ ਕਿ ਜੇ ਸਾਨੂੰ ਕੰਮ ਕਰਕੇ ਇੰਨਾ ਅੱਛਾ ਲੱਗਾ, ਇੰਨੀ ਖੁਸ਼ੀ ਹੋਈ, ਤੇ ਤੁਹਾਨੂੰ ਫਿਲਮ ਵੇਖ ਕੇ ਬਹੁਤ ਖੁਸ਼ੀ ਹੋਈ, ਮਜ਼ਾ ਆ ਜਾਏਗਾ। Thank you so much.
ਬਿਲਕੁਲ, ਅਸੀਂ ਗੁਰੂ ਦੇ ਨਾਲ ਜਦੋਂ ਫਿਲਮ ਕਰ ਰਹੇ ਸੀ, ਸਾਨੂੰ ਪਤਾ ਹੀ ਨਹੀਂ ਸੀ ਵੀ ਜਿਨ੍ਹਾਂ ਦੇ ਪਿੱਛੇ ਦੁਨੀਆ ਇੰਨੀ ਪਾਗਲ ਹੈ, ਗੁਰੂ ਸਾਡੇ ਦੇ ਨਾਲ ਐਦਾਂ ਜਿੱਦਾਂ ਇੱਕ ਮਾਂ ਦੇ ਨਾਲ, ਇੱਕ ਭੈਣ ਨਾਲ ਐਦਾਂ ਬੈਠੇ ਨੇ, ਸਾਨੂੰ ਕਦੇ ਲੱਗਿਆ ਹੀ ਨਹੀਂ। ਇਹ ਗੱਲ ਇਹਦੀ ਨੇਹਾ ਦੀ ਬਿਲਕੁਲ ਸੱਚ ਹੈ ਕਿ ਐਨੇ ਵੱਡੇ ਬੰਦੇ ਜਿਹੜੇ ਹੁੰਦੇ ਆ ਨਾ, ਉਹ ਮਤਲਬ ਡਾਊਨ ਟੂ ਅਰਥ, ਦਿਲ ਤੋਂ ਜੁੜੇ ਹੁੰਦੇ ਨੇ, ਤਦ ਹੀ ਉਹ ਵੱਡੇ ਹੁੰਦੇ ਨੇ। Thank you so much.
Love you ਸਾਰਿਆਂ ਨੂੰ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।